ਕੋਈ ਰਿਮਾਂਡ ਮਿਲਿਆ ਜੀ?
ਨਹੀਂ, 14 ਦਿਨ ਜੁਡੀਸ਼ੀਅਲ ਹਿਰਾਸਤ ਵਿੱਚ ਭੇਜਿਆ।
ਅੱਛਾ ਜੀ।
ਫਿਲਹਾਲ ਕੋਈ
ਸਰ, ਮੰਗ ਰੱਖੀ ਸੀ ਕੋਈ?
ਮਾਮਲਾ ਕੀ ਹੈ ਸਰ? ਥੋੜਾ ਜਾਣਕਾਰੀ ਦਿੱਤੀ ਜਾਵੇ।
ਐਕਸਟੋਰਸ਼ਨ ਦਾ ਸੀਗਾ ਐਪਲੀਕੇਸ਼ਨ, ਉੱਤੇ ਕੇਸ ਰਜਿਸਟਰ ਹੋਇਆ ਸੀਗਾ।
ਅੱਛਾ ਜੀ।
ਰਿਮਾਂਡ ਖਤਮ ਹੋ ਗਿਆ।
ਹੁਣ 14 ਦਿਨ ਦੇ 14 ਦਿਨ ਦਾ
ਨਹੀਂ।
ਸਰ, ਮੰਗਿਆ ਸੀ ਰਿਮਾਂਡ?
ਜੁਡੀਸ਼ੀਅਲ ਕੀਤਾ ਗਿਆ ਹੁਣ।
ਸਰ, ਰਿਮਾਂਡ ਮੰਗਿਆ ਸੀਗਾ?
ਕਿਉਂਕਿ ਪਿਛਲੇ 9 ਦਿਨਾਂ ਤੋਂ ਆ ਜਿਹੜੇ ਰਮਨ ਅਰੋੜਾ ਜੀ ਹੈਗੇ ਨਾ, ਉਹ ਪੁਲਿਸ ਰਿਮਾਂਡ ਵਿੱਚ ਸੀਗੇ ਤੇ ਟਿਲ ਟੁਡੇ ਉਹਨਾਂ ਕੋਲ ਕੋਈ ਕਿਸੇ ਕਿਸਮ ਦੀ ਕੋਈ ਇਨਕ੍ਰੀਮੀਨੇਟਿੰਗ ਚੀਜ਼ ਬਰਾਮਦ ਨਹੀਂ ਕਰ ਸਕੀ। 9 ਦਿਨਾਂ ਦੀ ਉਹਨਾਂ ਦੀ ਇੰਟਰੋਗੇਸ਼ਨ ਦੇ ਵਿੱਚ ਕੁਝ ਨਹੀਂ ਮਿਲਿਆ। ਵੈਸੇ ਇੱਕ रमेश चंद्र नाम का कोई आदमी है जो उसने ये पर्चा दर्ज करवाया था कि ये मेरे पास ठेका है पार्किंग का और मेरे से ये 50,000 30,000 रुपया मेरे से लेता रहा। यही मामला था। लेकिन बड़ी बात ये थी कि जिस दिन उसने एफआईआर दर्ज करवाई थी, ये मेरे ख्याल में 23/8 को करवाई थी शायद, उसी दिन उसके ऊपर भी चोरी का पर्चा दर्ज हुआ था कि वो जो ब्लास्ट हुआ था इधर होशियारपुर रोड पे, उसी में पुलिस वालों ने उसको अरेस्ट कर लिया था। वो अभी तक कस्टडी में है, उसकी बेल नहीं हुई है अभी तक। एक चोर के कहने पर यह पर्चा दर्ज हो गया। बात तो ये है ना कि it should be supported by some document, कोई निकले तो सही, कोई इंटरोगेशन में कुछ नहीं निकला। जमानत की हम अर्जी लगाएंगे मंडे को, पॉसिबली लगाएंगे, कोई कल छुट्टी है, कोशिश करेंगे इनकी बेल।
ਪਹਿਲੀ ਗੱਲ ਤਾਂ ਇਹ ਹੈ ਕਿ ਜਦੋਂ ਇਹਨੂੰ ਪਹਿਲਾ ਕੇਸ 'ਚ ਇਹਨੂੰ ਰਿਮਾਂਡ ਲਿਆ ਗਿਆ ਤਾਂ ਕੋਰਟ ਦੀ ਇਜਾਜ਼ਤ ਦੇ ਨਾਲ ਮੈਂ ਮਿਲਣ ਗਿਆ ਸੀਗਾ ਔਰ ਜਦੋਂ ਮੈਂ ਮਿਲਿਆ ਤਾਂ ਉਸ ਵੇਲੇ ਵਿਧਾਇਕ ਸਾਹਿਬ ਨੇ ਮੈਨੂੰ ਦੱਸਿਆ ਕਿ ਵੀ ਮੈਨੂੰ ਇੱਕ ਤਾਂ ਖਾਣਾ ਪ੍ਰੋਪਰ ਨਹੀਂ ਦੇ ਰਹੇ, ਦੂਸਰਾ ਮੇਰੀ ਪੇਟ 'ਚ ਇਨਫੈਕਸ਼ਨ ਹੋ ਗਈ ਆ ਔਰ ਇਹ ਮੇਰੀ ਗੱਲ ਨਹੀਂ ਸੁਣਦੇ। ਤੇ ਫਿਰ ਮੈਂ ਜਦੋਂ ਉਹਨਾਂ ਨੂੰ ਸਾਹਮਣੇ ਬੁਲਾਇਆ ਤਾਂ ਉਹਨਾਂ ਨੇ ਫਿਰ ਭਰੋਸਾ ਦਿੱਤਾ ਕਿ ਅਸੀਂ ਇਹਦਾ ਮੈਡੀਕਲ ਚੈੱਕਅਪ ਵੀ ਕਰਾਵਾਂਗੇ ਔਰ ਪਲੱਸ ਇਹਨੂੰ ਖਾਣਾ ਵੀ ਪ੍ਰੋਪਰ ਦੇਵਾਂਗੇ। ਉਸ ਤੋਂ ਬਾਅਦ ਉਹਦਾ ਮੈਡੀਕਲ ਕਰਾਇਆ ਗਿਆ, ਫਿਰ ਉਸ ਤੋਂ ਬਾਅਦ ਉਹਨੂੰ ਖਾਣਾ ਜਿਹੜਾ ਹੈਗਾ ਉਹ ਦੇਣਾ ਸ਼ੁਰੂ ਕਰਤਾ। ਉਸ ਤੋਂ ਬਾਅਦ ਫਿਰ ਜਦੋਂ ਦੁਬਾਰਾ ਰਿਮਾਂਡ ਲਿਆ ਗਿਆ, ਉਹਦੀ ਅਚਾਨਕ ਤਬੀਅਤ ਖਰਾਬ ਹੋਣ ਕਰਕੇ ਫਿਰ ਉਹਨੂੰ ਹਸਪਤਾਲ 'ਚ ਲੈ ਕੇ ਆਏ, ਪਰ ਹਸਪਤਾਲ ਦੇ ਵਿੱਚ ਕਾਫੀ ਟਾਈਮ ਲੱਗਣ ਤੋਂ ਬਾਅਦ ਉਹਨਾਂ ਨੇ ਕੋਈ ਗੱਲਬਾਤ ਨਹੀਂ ਦੱਸੀ ਕਿ ਵੀ ਇਹਨੂੰ ਕੀ ਪੋਜੀਸ਼ਨ ਹੈ ਜਾਂ ਫਲਾਨਾ ਹੈ। ਇਹ ਕਹਿੰਦੇ ਰਹੇ ਕਿ ਨਾਰਮਲ ਹੈ, ਕੋਈ ਇੰਨੀ ਖਾਸ ਗੱਲ ਨਹੀਂ, ਡਾਕਟਰ ਨੇ ਕੋਈ ਦਵਾਈ ਨਹੀਂ ਦਿੱਤੀ ਔਰ ਮੈਂ ਵੀ ਉੱਥੇ ਹੀ ਸੀਗਾ। ਉਸ ਤੋਂ ਬਾਅਦ ਪਤਾ ਲੱਗਾ ਕਿ ਵੀ ਉਹ ਕਹਿੰਦੇ ਡਾਕਟਰਾਂ ਨੇ ਕਿਹਾ ਕਿ ਕਿਉਂਕਿ ਇੱਥੇ ਹਾਰਟ ਦੀ ਇਹਨੂੰ ਪ੍ਰੋਬਲਮ ਹੈ, ਸਾਡੇ ਕੋਲ ਕੋਈ ਇੰਨਾ ਹੈ ਨਹੀਂ, ਤਾਂ ਇਹਨੂੰ ਤੁਸੀਂ ਅੰਮ੍ਰਿਤਸਰ ਰੈਫਰ ਕਰ ਦਿੰਦੇ ਆ। ਤਾਂ ਉਸ ਤੋਂ ਬਾਅਦ ਵੀ ਕਾਫੀ ਚਿਰ ਜਿਹੜਾ ਹੈਗਾ ਆ ਉਹਨੂੰ ਲੈ ਕੇ ਉੱਥੇ ਰਹਿੰਦੇ ਰਹੇ। ਤਾਂ ਬਾਅਦ ਵਿੱਚ ਪਤਾ ਲੱਗਾ ਕਿ ਵੀ ਉਹ ਜਦੋਂ ਉੱਥੇ ਗਏ, ਉੱਥੋਂ ਵੀ ਮੈਨੀਪੂਲੇਸ਼ਨ ਹੋ ਕੇ ਜਿਹੜਾ ਇਹਨੂੰ ਵਾਪਸ ਲਿਆਂਦਾ ਗਿਆ। ਉਹ ਹਜੇ ਉਹਨਾਂ ਨੇ ਨਾ ਤਾਂ ਡਾਕਟਰਾਂ ਦੀ ਕੋਈ ਰਿਪੋਰਟ, ਨਾ ਉਹਨਾਂ ਦਾ ਕੋਈ ਟੈਸਟ ਅਜੇ ਤੱਕ ਉਹ ਲੀਕ ਆਊਟ ਨਹੀਂ ਕੀਤਾ, ਨਾ ਹੀ ਉਹਨਾਂ ਨੇ ਦੱਸਿਆ ਕਿ ਇਹਨਾਂ ਦੇ ਕੋਈ ਟੈਸਟ ਲਏ ਗਏ ਆ ਜਾਂ ਨਹੀਂ ਲਏ ਗਏ। FIR ਦਰਜ ਕਰਤੀ ਗਈ ਥਾਣਾ ਰਾਮਾ ਮੰਡੀ, ਜਿਹਦੇ ਵਿੱਚ ਹੁਣ ਇਹ ਅੰਦਰ ਆ। ਉਹ ਜਿਹੜਾ ਰਮੇਸ਼ ਕੁਮਾਰ ਉਹਦੇ ਵਿੱਚ ਕੰਪਲੇਨੈਂਟ ਸੀਗਾ, ਉਹ 22 ਤਰੀਕ ਨੂੰ ਜਿਹੜੀ ਅਕਰੈਂਸ ਹੋਈ ਸੀਗੀ 22/8 ਨੂੰ ਬੁੱਲੋਵਾਲ ਥਾਣੇ ਦੇ ਵਿੱਚ, ਜਿਹੜੇ ਗੈਸ ਸਿਲੰਡਰ 'ਚ ਬਲਾਸਟ ਹੋਇਆ ਸੀਗਾ, ਲੇਕਿਨ ਉਸ ਇਨਵੈਸਟੀਗੇਸ਼ਨ 'ਚ ਪਾਇਆ ਗਿਆ ਕਿ ਉਹ ਬਲਾਸਟ ਇਸ ਕਰਕੇ ਹੋਇਆ ਕਿ ਇਹਨਾਂ ਦੇ ਵਿੱਚੋਂ ਗੈਸ ਚੋਰੀ ਕੀਤੀ ਜਾਂਦੀ ਸੀ ਤੋਂ ਲੀਕੇਜ ਹੋਣ ਕਰਕੇ ਹੋ ਗਿਆ। ਤੋਂ ਬਾਅਦ 'ਚ ਇਨਵੈਸਟੀਗੇਸ਼ਨ 'ਚ ਕਰਕੇ ਉਹਨਾਂ ਨੇ ਪਤਾ ਕੀਤਾ ਕਿ ਇਹਦੇ ਵਿੱਚ ਬੰਦੇ ਕੌਣ ਇਨਵੋਲਵ ਹੈ, ਜਿਹਦੇ ਵਿੱਚ ਰਮੇਸ਼ ਕੁਮਾਰ ਅਤੇ ਭਰਾ ਤੇ ਹੋਰ ਬੰਦੇ ਜਿਹੜੇ ਸੀਗੇ ਉਹ ਲੰਮਾ ਪਿੰਡ ਚੌਂਕ ਦੇ ਵਿੱਚ ਗੋਡਾਊਨ ਬਣਾ ਕੇ ਉਹਦੇ ਵਿੱਚੋਂ ਗੈਸ ਚੋਰੀ ਕਰਦੇ ਸੀਗੇ, ਜਿਹਦੇ ਕਰਕੇ ਉਹ ਵਾਪਰਿਆ। ਉਹਦੇ ਵਿੱਚ ਉਹਨੂੰ ਨੋਮੀਨੇਟ ਕਰਕੇ ਇਹਨਾਂ ਨੂੰ ਉਸ ਕੇਸ ਵਿੱਚ ਅਰੈਸਟ ਕਰ ਲਿਆ ਗਿਆ। ਇੱਕ ਨਵਾਂ ਰਜਿੰਦਰ ਕੁਮਾਰ ਜਿਹੜਾ ਰਾਮਾ ਮੰਡੀ ਕੋਈ ਖੜਾ ਕਰਕੇ ਕਿ ਵੀ ਇਹਦੇ ਕੋਲ ਵੀ ਇਹ ਪੈਸੇ ਲੈਂਦਾ ਸੀਗਾ ਤੇ ਅਸੀਂ ਇਹਦੇ ਬਾਰੇ ਪਤਾ ਕਰਨਾ ਹੈ। ਦੂਸਰਾ ਕਿ ਇਹਨੇ ਹਿਮਾਚਲ ਦੇ ਵਿੱਚ ਪ੍ਰਾਪਰਟੀ ਬਣਾਈ ਹੈਗੀ ਆ, ਅਸੀਂ ਉਹਦੇ ਬਾਰੇ ਕਰਨਾ ਹੈ। ਜਦ ਕਿ ਉਹ ਵਿਜੀਲੈਂਸ ਦਾ ਕੰਮ ਹੈ, ਇਹਦੇ ਵਿੱਚ ਸਿਰਫ ਸੀਗਾ ਐਕਸਟੋਰਸ਼ਨ ਜਿਹੜੀ ਕੀਤੀ ਗਈ ਆ ਉਹਦਾ ਪਤਾ ਕਰਨਾ ਸੀਗਾ, ਲੇਕਿਨ ਉਹਦੇ ਵਿੱਚ 3 ਦਿਨ ਦਾ ਰਿਮਾਂਡ, ਉਸ ਤੋਂ ਬਾਅਦ ਇਹ ਹਾਲਾਤ ਖਰਾਬ ਹੋ ਗਏ। ਲੇਕਿਨ ਇਹ ਤੋਂ ਲੱਗਦਾ ਹੈ ਕਿ ਇਹ ਪੋਲੀਟੀਕਲ ਮੋਟੀਵੇਟਡ ਹੈ ਔਰ ਇਸ ਬੰਦੇ ਨੂੰ ਜਿਹੜਾ ਬਾਹਰ ਨਹੀਂ ਆਣਾ ਦੇਣਾ ਚਾਹੁੰਦੇ ਆ। ਟਾਈਮਿੰਗ ਬੜੀ ਜਿਹੜੀ ਸੀਗੀ ਕਿ ਇਹਦੀ ਜ਼ਮਾਨਤ 3 ਤਰੀਕ ਨੂੰ 3/9 ਨੂੰ ਇਹਦੀ ਬੇਲ ਆਰਡਰ ਹੁੰਦਾ ਹੈ, 4 ਵਜੇ ਤੋਂ ਬਾਅਦ ਇਹਦਾ ਪ੍ਰੋਡਕਸ਼ਨ ਵਾਰੰਟ ਲੈ ਜਾਂਦੇ ਆ, ਸਵੇਰੇ ਲਿਆ ਕੇ ਇਹ ਦੂਸਰੇ ਦਿਨ 4 ਤਰੀਕ ਨੂੰ ਪੇਸ਼ ਕਰਕੇ ਦਾ ਲੈ ਲੈਂਦੇ ਆ ਕਿ ਉਹ ਬੇਲ ਤੇ ਬਾਹਰ ਨਾ ਆ ਜਾਏ। ਸਿਰਫ ਇਹੀ ਮੋਟਿਵ ਹੈ ਕਿ ਇਹਨੂੰ ਡਿਟੇਨ ਚ ਕਰਕੇ ਰੱਖਿਆ ਜਾਵੇ, ਕੋਈ ਹੋਰ ਬੰਦੇ ਖੜੇ ਕਰ ਕਰਕੇ ਇਹਨੂੰ ਹੋਰ ਪਰਚਾ ਦਰਜ ਕਰਤਾ ਜਾਵੇ, ਇਹਦਾ ਮੋਟਿਵ ਇਹ ਨਹੀਂ ਹੈ।